काल मृत्यु मरता काम करता जो चंडाल का, काल उसका क्या बिगाड़े भक्त जो महाकाल का। ਸਾਵਨ ਮਾਸ ਦੀ ਸ਼ੁਰੂਆਤ ਹੋ ਚੁੱਕੀ ਹੈ, ਸਾਵਨ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਸੰਗਤਾਂ ਦੇ ਮੇਲੇ ਸ਼ਿਵ ਮੰਦਰਾਂ ਦੇ ਵਿੱਚ ਲੱਗਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਭਾਗ ਭਾਈਆ ਸ਼ਿਵਾਲਾ ਬੜਾ ਪ੍ਰਾਚੀਨ ਮੰਦਿਰ ਹੈ ਅੰਮ੍ਰਿਤਸਰ ਦਾ। ਹੋਰ ਵੀ ਸ਼ਿਵਾਲੇ ਨੇ ਜ਼ਰੂਰ, ਮਹਾਰਾਜ ਸ਼ਿਵ ਦਾ ਕਣ ਕਣ ਦੇ ਵਿੱਚ ਵਾਸ ਹੈ, ਲੇਕਿਨ ਖਾਸ ਤੌਰ ਤੇ ਭਾਗ ਭਾਈਆਂ ਦੇ ਸ਼ਿਵਾਲੇ ਜਿਹੜਾ ਮੇਲਾ ਲੱਗਦਾ ਹੈ ਸਾਵਨ ਦੇ ਮਹੀਨੇ ਖਾਸ ਕਰਕੇ। ਕਹਿੰਦੇ ਨੇ ਕਿ ਇਸ ਮਹੀਨੇ ਦੇ ਵਿੱਚ ਜੇਕਰ ਸ਼ਿਵ ਜੀ ਨੂੰ ਜਿੱਤਣਾ ਹੋਵੇ ਤਾਂ ਇਸ ਤੋਂ ਵਧੀਆ ਜਿਹੜਾ ਸਮਾਂ ਕੋਈ ਨਹੀਂ ਹੋ ਸਕਦਾ। ਇਸ ਵਕਤ ਜਿਹੜੀ ਬਾਰਿਸ਼ਾਂ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਸਾਵਨ ਦੇ ਮਹੀਨੇ ਦੇ ਵਿੱਚ ਜਿਹੜੀ ਗਰਮੀ ਹੁੰਦੀ ਹੈ ਉਹ ਘਟਦੀ ਹੈ, ਤਪਸ਼ ਜਿਹੜੀ ਹੈ ਧਰਤੀ ਦੀ ਉਹ ਘਟਦੀ ਹੈ, ਬਾਰਿਸ਼ ਦੀ ਸ਼ੁਰੂਆਤ ਹੁੰਦੀ ਹੈ। ਮੰਨਿਆ ਵੀ ਜਾਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਸਮੁੰਦਰ ਮੰਥਨ ਹੋਇਆ ਸੀਗਾ, ਜਦੋਂ ਅੰਮ੍ਰਿਤ ਨਿਕਲਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਜਦੋਂ ਵਿਸ਼ ਨਿਕਲਿਆ ਤੇ ਸ਼ਿਵਜੀ ਮਹਾਰਾਜ ਨੇ ਆਪਣੇ ਕੰਠ 'ਚ ਧਾਰਨ ਕੀਤਾ, ਜਿਸ ਤੋਂ ਬਾਅਦ ਉਹ ਨੀਲਕੰਠ ਕਹਿਲਾਏ। ਤੇ ਜਿਹੜਾ ਹੈ ਕਿ ਸ਼ਿਵ ਜੀ ਨੂੰ ਅਭਿਸ਼ੇਕ ਕਰਨ ਲਈ ਇੱਥੇ ਸੰਗਤ ਪਹੁੰਚੀ ਹੋਈ ਹੈ। ਸ਼ਿਵਲਿੰਗ ਦੇ ਉੱਪਰ ਜਲ ਅਭਿਸ਼ੇਕ ਹੋ ਰਿਹਾ ਹੈ, ਦੁੱਧ ਅਭਿਸ਼ੇਕ ਹੋ ਰਿਹਾ ਹੈ, ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ। ਸੋ ਬੜਾ ਵੱਡਾ ਇਤਿਹਾਸ ਹੈ ਇਸ ਮਹੀਨੇ ਦਾ। ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਪੂਰਨਮਾਸ਼ੀ ਤੋਂ ਬਾਅਦ ਸ਼ੁਰੂਆਤ ਜਿਹੜੀ ਉਹ ਕਰ ਦਿੱਤੀ ਗਈ ਹੈ। ਸੋ ਹੁਣ ਜਿਹੜਾ ਇਹ ਮਹੀਨਾ ਵੀ ਉਹ ਤਕਰੀਬਨ ਬੁੱਧਵਾਰ ਤੋਂ ਜਿਹੜਾ ਮੰਨਿਆ ਜਾਏਗਾ, ਸੰਗਰਾਂਦ ਦੇ ਹਿਸਾਬ ਦੇ ਨਾਲ ਜਿਹੜਾ ਸ਼ੁਰੂ ਹੋ ਜਾਣਾ ਹੈ। ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਪੇੜ ਪੌਦਿਆਂ ਦੇ ਵਿੱਚ ਨਵੀਂ ਜਾਨ ਆ ਜਾਂਦੀ ਹੈ ਇਹਨਾਂ ਮਹੀਨਿਆਂ ਦੇ ਵਿੱਚ, ਕੁਦਰਤ ਜਿਹੜੀ ਆਪਣਾ ਰੂਪ ਬਦਲਦੀ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੰਗਲ ਕਾਮਨਾ ਕੀਤੀ ਜਾਂਦੀ ਹੈ, ਪਤੀ ਪਤਨੀਆਂ ਵੱਲੋਂ ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਲੈ ਕੇ ਆਈਆਂ ਜਾਂਦੀਆਂ ਨੇ, 16 ਸੋਮਵਾਰ ਦੇ ਵਰਤ ਰੱਖੇ ਜਾਂਦੇ ਨੇ ਸਾਵਨ ਦੇ ਵਿੱਚ ਖਾਸ ਤੌਰ ਤੇ। ਇਹ ਵੀ ਮੰਨਿਆ ਜਾਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਪਾਰਵਤੀ ਜੀ ਸੀਗੇ ਉਹ ਸ਼ਿਵ ਜੀ ਦੇ ਨਾਲ ਉਹਨਾਂ ਦਾ ਮਿਲਣ ਹੋਇਆ ਸੀਗਾ। ਸੋ ਸ਼ਿਵ ਜੀ ਮਹਾਰਾਜ ਦਾ ਜਿਹੜਾ ਬੜਾ ਪ੍ਰਿਯ ਮਹੀਨਾ ਹੈ। ਸੋ ਸੰਗਤ ਜਿਹੜੀ ਹੈ ਉਹ ਤੜਕੇ ਤੋਂ ਹੀ ਇੱਥੇ ਸ਼ੁਰੂ ਹੋਈ ਸੀ ਆਣੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਇਸ ਮਹੀਨੇ ਦੇ ਵਿੱਚ ਨਾਗ ਪੰਚਮੀ ਆਉਂਦੀ ਹੈ, ਤੀਜ ਆਉਂਦੀ ਹੈ, ਰਕਸ਼ਾ ਬੰਧਨ ਆਉਂਦਾ ਹੈ, ਵੱਡਾ ਇਤਿਹਾਸ ਜੁੜਦਾ ਇਸ ਮਹੀਨੇ ਦੇ ਨਾਲ। ਸੋ ਬੜਾ ਵਧੀਆ, ਬੜਾ ਪਵਿੱਤਰ ਮਹੀਨਾ ਸ਼ਿਵ ਜੀ ਮਹਾਰਾਜ ਦਾ। ਸੋ ਇਸ ਮਹੀਨੇ ਦੇ ਵਿੱਚ ਖਾਸ ਤੌਰ ਤੇ ਦੁੱਧ ਚੜਾਉਣ ਦਾ ਜਿਹੜਾ ਰੁਝਾਨ ਹੈਗਾ, ਜਿਹੜਾ ਦੁੱਧ ਚੜਾਇਆ ਜਾਂਦਾ, ਉਸ ਦਾ ਕਾਰਨ ਕੀ ਹੈ ਉਹ ਜ਼ਰੂਰ ਪੰਡਤ ਜੀ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੈ ਉਸ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਦੇ ਵਿੱਚ ਜਦੋਂ ਮੀਂਹ ਵੱਧਦਾ ਹੈ ਤੇ ਮੰਨਿਆ ਜਾਂਦਾ ਸਬਜ਼ੀਆਂ ਨੇ ਜਿਹੜੀਆਂ ਹਰੀਆਂ, ਜਿਹੜੀ ਘਾਹ ਫੂਸ ਹੈ ਉਸ ਦੇ ਵਿੱਚ ਬੈਕਟੀਰੀਆ ਵੱਧਦਾ, ਕੀੜੇ ਵੱਧਦੇ ਨੇ, ਤੇ ਜਦੋਂ ਉਹ ਗਊਆਂ ਖਾਂਦੀਆਂ ਨੇ, ਮੱਝਾਂ ਖਾਂਦੀਆਂ ਨੇ, ਤੇ ਜਿਹੜਾ ਦੁੱਧ ਹੈ ਉਹ ਵੀ ਕਿਤੇ ਨਾ ਕਿਤੇ ਜ਼ਹਿਰੀਲਾ ਬਣਦਾ, ਬੈਕਟੀਰੀਆ ਜ਼ਿਆਦਾ ਆ ਜਾਂਦੇ ਨੇ, ਇਸ ਕਾਰਨ ਸਿਹਤ ਲਈ ਚੰਗਾ ਨਹੀਂ ਹੁੰਦਾ। ਤੇ ਜਿਹੜੇ ਸ਼ਿਵਜੀ ਮਹਾਰਾਜ ਨੇ ਨੀਲਕੰਠ ਜਿਹੜੇ ਕਹਿਲਾਏ, ਜਿਨ੍ਹਾਂ ਨੇ ਵਿਸ਼ ਦਾ ਸੇਵਨ ਕੀਤਾ, ਸੋ ਉਹਨਾਂ ਨੂੰ ਇਹ ਦੁੱਧ ਵੀ ਅਰਪਿਤ ਕਰ ਦਿੱਤਾ ਜਾਂਦਾ, ਕਿਉਂਕਿ ਨੀਲਕੰਠ ਵਿਸ਼ਵਨਾਥ ਨੇ, ਉਹ ਚੀਜ਼ਾਂ ਸਾਰੀਆਂ ਗ੍ਰਹਿਣ ਕਰ ਲੈਂਦੇ ਨੇ ਜਿਹੜੀਆਂ ਧਰਤੀ ਦੇ ਉੱਪਰ ਕਿਤੇ ਨਾ ਕਿਤੇ ਸਾਡੇ ਵਰਗਿਆਂ ਲੋਕਾਂ ਲਈ ਹਾਨੀਕਾਰਕ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਿਵ ਮੰਦਿਰ ਦੇ ਵਿੱਚ ਜਿਹੜਾ ਮੇਲਾ ਲੱਗਿਆ ਸ਼ਿਵਜੀ ਮਹਾਰਾਜ ਦਾ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਾਂਗੇ ਸੰਗਤ ਦੇ ਨਾਲ ਵੀ, ਕਿਉਂਕਿ ਜਿਹੜਾ ਹਿੰਦੂ ਨਵਸ ਦੇ ਹਿਸਾਬ ਨਾਲ ਜਿਹੜਾ ਕੈਲੰਡਰ ਚੱਲਦਾ, ਪੰਜਵਾਂ ਮਹੀਨਾ ਹੈ ਸਾਡਾ ਹਿੰਦੂਆਂ ਦਾ। ਸੋ ਸਾਵਨ ਦਾ ਮਹੀਨਾ ਜਿਹੜਾ ਪੰਜਵਾਂ ਮਹੀਨਾ ਹੁੰਦਾ ਹੈ, ਉਹਦੀ ਸ਼ੁਰੂਆਤ ਹੋ ਗਈ ਹੈ। ਸੰਗਤ ਇੱਥੇ ਪਹੁੰਚੀ ਹੈ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਜਿਹੜੀ ਤੇ ਸੰਗਤ ਪਹੁੰਚੀ ਹੈ, ਸ਼ਿਵਜੀ ਮਹਾਰਾਜ ਦਾ ਕਹਿੰਦੇ ਸਭ ਤੋਂ ਵਧੀਆ ਮਹੀਨਾ, ਸਭ ਤੋਂ ਪਸੰਦ ਕਰਨ ਵਾਲਾ ਮਹੀਨਾ ਹੈ, ਤੇ ਸਵੇਰ ਤੋਂ ਹੀ ਦੇਖਦੇ ਹਾਂ ਲਾਈਨਾਂ ਵੱਡੀਆਂ ਲੱਗੀਆਂ ਨੇ। ਤੁਸੀਂ ਵੀ ਅੱਜ ਪਹੁੰਚੇ ਹੋ ਸ਼ਿਵਜੀ ਦੇ ਉੱਪਰ ਅਭਿਸ਼ੇਕ ਕਰਨ ਲਈ, ਸ਼ਿਵਲਿੰਗ ਦੇ ਉੱਪਰ। ਕੀ ਭਾਵ ਨੇ, ਅੱਜ ਮਾਹੌਲ ਜਿਹੜਾ ਵੱਖਰਾ ਬਣਦਾ ਨਜ਼ਰ ਆ ਰਿਹਾ?
ਭੋਲੇ ਸ਼ੰਕਰ ਸਭ ਦੀ ਮਨੋਕਾਮਨਾ ਪੂਰਨ ਕਰੇ ਜੀ।
ਬਸ ਸਾਡੀ ਤੇ ਆਹੀ ਮਨੋਕਾਮਨਾ ਜੀ।
ਅੱਛਾ, ਇੰਨੀ ਸੰਗਤ ਆਪਾਂ ਦੇਖ ਰਹੇ ਹਾਂ, ਖਾਸ ਤੌਰ ਤੇ ਸਾਵਨ ਦੇ ਮਹੀਨੇ ਰੌਣਕਾਂ ਵੱਧਦੀਆਂ ਨੇ। ਕਹਿੰਦੇ ਆ ਕਿ ਜੋ ਸ਼ਿਵ ਜੀ ਕੋਲੋਂ ਲੈਣਾ ਖਾਸ ਤੌਰ ਤੇ ਇਸ ਮਹੀਨੇ 'ਚ ਮਿਲ ਜਾਂਦਾ ਹੈ।
ਬਿਲਕੁਲ ਜੀ।
ਤੇ ਅਭਿਸ਼ੇਕ ਜਿਹੜਾ ਦੁੱਧ ਦਾ ਕੀਤਾ ਜਾਂਦਾ ਹੈ, ਉਹਦਾ ਵੀ ਖਾਸ ਕਾਰਨ ਬਣਦਾ ਹੈ।
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਦੁੱਧ ਨਾਲ ਅਭਿਸ਼ੇਕ ਹੁੰਦਾ ਜੀ। ਤੇ ਬਾਕੀ ਇਹ ਵਾ ਕਿ ਦਿਲੋਂ ਹੀ ਭਾਵਨਾ ਸਾਫ਼ ਹੋਵੇ ਤੇ ਸਭ ਕੁਝ ਭੋਲੇ ਸ਼ੰਕਰ ਮਨੋਕਾਮਨਾ ਪੂਰੀ ਕਰਦੇ ਆ ਸਭ ਦੀ।
ਕੀ ਬਾਤ। ਸੋ ਬਿਲਕੁਲ ਉਤਸ਼ਾਹ ਤੁਸੀਂ ਸੰਗਤਾਂ ਦਾ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਨੌਜਵਾਨ, ਬਜ਼ੁਰਗ ਸਾਰੇ ਇੱਥੇ ਅੱਜ ਪਹੁੰਚੇ ਨੇ ਸ਼ਿਵ ਜੀ ਮਹਾਰਾਜ ਕੋਲ। ਜ਼ਰੂਰ ਅੱਜ ਦਾ ਸਮਾਂ ਬਹੁਤ ਜਿਹੜਾ ਉਹ ਇਸ ਤਰੀਕੇ ਦਾ ਹੋ ਗਿਆ ਕਿ ਲੋਕਾਂ ਕੋਲੋਂ ਟਾਈਮ ਨਹੀਂ ਨਿਕਲਦਾ ਵਪਾਰਾਂ ਦੇ ਵਿੱਚੋਂ, ਲੇਕਿਨ ਸਾਵਨ ਦਾ ਮਹੀਨਾ ਹੈ ਤੇ ਸ਼ਿਵ ਜੀ ਮਹਾਰਾਜ ਲਈ ਲੇਕਿਨ ਸਮਾਂ ਹੀ ਸਮਾਂ, ਕਿਉਂਕਿ ਦੁਨੀਆ ਬਣਾਉਣ ਵਾਲੇ ਉਹ ਨੇ, ਕਣ ਕਣ ਦੇ ਵਿੱਚ ਵਾਸ ਕਰਦੇ ਨੇ। ਸੋ ਇਸ ਵਕਤ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਸਭ ਤੋਂ ਪ੍ਰਾਚੀਨ ਮੰਦਿਰ ਹੈ। ਸੋ ਉਧਰ ਪੰਡਤ ਜੀ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ। ਬੜਾ ਸੋਹਣਾ ਜਿਹੜਾ ਸਰੂਪ ਹੈ ਸ਼ਿਵ ਜੀ ਮਹਾਰਾਜ ਦਾ ਉੱਥੇ ਬਣਿਆ ਹੋਇਆ ਹੈ। ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਪੰਡਤ ਜੀ ਮੌਜੂਦ ਨੇ, ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ ਮੰਦਿਰ ਦੀ, ਤੇ ਖਾਸ ਤੌਰ ਤੇ ਜਿਹੜਾ ਸਾਵਨ ਹੈ ਉਹ ਕਿਉਂ ਜਿਹੜਾ ਸ਼ਿਵ ਜੀ ਮਹਾਰਾਜ ਨੂੰ ਜਿਹੜਾ ਇੱਥੇ ਅਰਪਿਤ ਕੀਤਾ ਗਿਆ, ਕਿਉਂ ਸ਼ਿਵ ਜੀ ਮਹਾਰਾਜ ਨੂੰ ਹੀ ਇੱਥੇ ਜ਼ਿਆਦਾ ਪੂਜਾ ਕੀਤੀ ਜਾਂਦੀ ਹੈ। ਸੋ ਇੱਧਰ ਨੰਦੀ ਜੀ ਮਹਾਰਾਜ ਦੇ ਕੰਨ ਦੇ ਵਿੱਚ ਵੀ ਸੰਗਤਾਂ ਜਿਹੜੀਆਂ ਆਪਣੀਆਂ ਇੱਛਾਵਾਂ ਰੱਖਦੀਆਂ ਨੇ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜਿਹੜੇ ਨੰਦੀ ਜੀ ਮਹਾਰਾਜ ਨੇ ਉਹ ਸਾਰੀਆਂ ਗੱਲਾਂ ਪਹੁੰਚਾ ਦਿੰਦੇ ਨੇ, ਮਨੋਕਾਮਨਾਵਾਂ ਜਿਹੜੀਆਂ ਸ਼ਿਵ ਜੀ ਮਹਾਰਾਜ ਨੂੰ ਪਹੁੰਚਾਉਂਦੇ ਨੇ। ਤੇ ਨੰਦੀ ਮਹਾਰਾਜ ਨੂੰ ਤੇ ਖਾਸ ਤੌਰ ਤੇ ਭਗਵਾਨ ਦਾ ਦਰਜਾ ਦਿੱਤਾ ਹੀ ਗਿਆ, ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਭਗਵਾਨ ਦਾ ਦਰਜਾ ਨੰਦੀ ਮਹਾਰਾਜ ਨੂੰ ਦਿੱਤਾ ਗਿਆ, ਕਿਉਂਕਿ ਸ਼ਿਵ ਜੀ ਦੇ ਬੜੇ ਪ੍ਰਿਯ ਨੇ, ਉਹਨਾਂ ਦੇ ਵਾਹਨ ਨੇ। ਸੋ ਪੰਡਿਤ ਜੀ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਵਨ ਦਾ ਜਿਹੜਾ ਮਹੀਨਾ ਖਾਸ ਤੌਰ ਤੇ ਸ਼ਿਵ ਜੀ ਨੂੰ ਅਰਪਿਤ ਕੀਤਾ ਗਿਆ, ਜਿਹੜਾ ਅਭਿਸ਼ੇਕ ਕਰਨ ਲਈ ਸੰਗਤਾਂ ਪਹੁੰਚਦੀਆਂ ਨੇ, ਕਿੰਨੇ ਕੁ ਵਜੇ ਤੋਂ ਸੰਗਤਾਂ ਆਉਣੀ ਸ਼ੁਰੂ ਹੋ ਗਈ ਸੀ? ਪੰਡਿਤ ਜੀ, ਜੈ ਮਹਾਕਾਲ ਜੀ।
हर हर महादेव। मैं आचार्य निर्भय शर्मा, शिवाला बाग भाइया मंदिर से। जैसा कि अभी पूछा गया कि कितने बजे से भक्तगण आए, तो सुबह 3:30 बजे से मंदिर के कपाट जो है खुल गए थे। सभी भक्त बड़ी श्रद्धा के साथ में भगवान भोलेनाथ का अभिषेक करने के लिए तत्पर हैं। आप सभी देख सकते हैं कि अब भी जो है भक्त बहुत लंबी लाइन लगा करके अपनी बारी का इंतज़ार कर रहे हैं कि कब हमारा नंबर आए और हम जा कर के बाबा का अभिषेक करें।
तो पंडित जी, खास तौर पे ये जो सावन का महीना है ये शिव जी के साथ जोड़ा जाता है। कहते हैं कि जिसने सारा साल नहीं शिव जी को ध्याया, लेकिन ये सावन का महीना अगर एक बार भी शिव जी को नमस्कार कर लो दिल से, भाव से, तो ये ऐसा महीना कि सब कुछ शिव जी दे देते हैं।
देखिए, सबसे पहले जब माता सती ने अपने देह को त्याग करके और पुनर्जन्म रूप में पार्वती रूप में प्रकट हुई, तो माता जी ने इस पावन मास में भगवान शिव को प्रसन्न करने के लिए व्रत, उनका अभिषेक और जो खास करके कावड़ यात्रा सुनने में हमको आती है वो प्रारंभ की थी। और भगवान शंकर ने प्रसन्न होकर के ये कहा था कि सावन के महीने में जो भी भक्त आकर के एक बार मेरी चौखट पर आकर के अपने मस्तक को रख देगा तो मैं उसकी समस्त मनोकामनाओं को पूरी कर दूंगा।
तो पंडित जी, ऐसे ही फिर भक्तों का तांता लगा रहता है पूरे महीने, जितनी संगत यहाँ पे पहुंची है?
जो आप अभी देख रहे हैं, आज तो फिर भी भक्तगण कम है और हर दिन जो है सावन में इसी प्रकार भक्त नित्य सुबह 3 बजे से लेकर के और भगवान का पूजन अर्चन अभिषेक प्रारंभ कर देते हैं। शाम को सुंदर श्रृंगार होगा और हमारे मंदिर ट्रस्ट के जितने भी पदाधिकारी हैं, प्रधान जितेंद्र अरोड़ा जी, सेक्रेटरी हैं माननीय संजय अरोड़ा जी, वो सब जो है इस चीज़ का खास ध्यान रखते हैं कि समस्त भक्तों को किसी प्रकार का कोई कष्ट ना हो और बड़े भाव के साथ में सभी अपना दर्शन अर्चन पूजन संपन्न कर सकें।
पंडित जी, अभिषेक करने की जो विधि है, दूध भी चढ़ाते हैं लोग, गंगा जल भी लाते हैं, बेलपत्र चढ़ता है, भांग चढ़ती है, ये सब कुछ जो चढ़ता है, खास कारण क्या रहता है? अभिषेक करने की विधि क्या, दूध क्यों चढ़ाया जाता है, इसका विशेष कारण क्या रहता है?
देखो, अभिषेक जो है, जब भगवान ने हलाहल विष का पान किया था समुद्र मंथन के बाद में, तो अत्यंत गर्मी उनके शरीर में उत्पन्न हुई थी। तो देवराज इंद्र ने अपने समस्त मेघों से ये आज्ञा कर दी कि तुम सुंदर वर्षा करो, जिससे भगवान जो है शांत हों, उनके जो विष की गर्मी है वो ताप जो है वो शांत हो सके। और इसी संदर्भ में दूध चढ़ाया जाता है। दूध से भगवान प्रसन्न होते हैं, संतान जो वंश की वृद्धि है वो दूध के द्वारा होती है। दही चढ़ाने से दिव्य तेज की प्राप्ति होती है, घी चढ़ाने से समस्त रोगों का नाश होता है, शहद चढ़ाने से लक्ष्मी की प्राप्ति होती है और शक्कर चढ़ाने से समस्त प्रकार के जो भवरोग हैं उनका निवारण होता है। जय हो, हर हर महादेव।
ਹਰ ਹਰ ਮਹਾਦੇਵ। ਸੋ ਬਿਲਕੁਲ ਜਿਹੜਾ ਪੰਡਿਤ ਜੀ ਨੇ ਇਤਿਹਾਸ ਦੱਸਿਆ ਕਿ ਜਿਹੜੀਆਂ ਹਿੰਦੂ ਜਿਹੜੀਆਂ ਸਾਡੀਆਂ ਰਚਨਾਵਾਂ ਨੇ, ਜਿਹੜੀਆਂ ਸਾਡੀ ਹਿੰਦੂ ਪੁਰਾਣਿਕ ਕਥਾਵਾਂ ਨੇ, ਉਸ ਦੇ ਹਿਸਾਬ ਨਾਲ, ਲੇਕਿਨ ਸਾਇੰਟੀਫਿਕ ਜੇਕਰ ਅੱਜ ਕੱਲ੍ਹ ਲੋਕ ਸਾਇੰਸ ਨੂੰ ਬਹੁਤ ਚਾਹਣ ਲੱਗ ਗਏ ਨੇ ਤੇ ਆਪਣੇ ਧਰਮ ਦੇ ਉੱਪਰ ਸਵਾਲ ਖੜੇ ਕਰ ਦਿੰਦੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਸਾਇੰਟੀਫਿਕ ਰੀਜ਼ਨ ਵੀ ਇਹ ਹੈਗਾ ਕਿਉਂਕਿ ਬੈਕਟੀਰੀਆ ਜਿਹੜਾ ਵੱਧਦਾ ਹੈ, ਕੀੜੇ ਮਕੌੜੇ ਜਿਹੜੇ ਵੱਧਦੇ ਨੇ ਫਸਲਾਂ ਦੇ ਉੱਪਰ, ਚਾਹੇ ਉਹ ਸਾਗ ਹੈ, ਚਾਹੇ ਉਹ ਪੱਠੇ ਨੇ, ਜਿਹੜੀਆਂ ਖੁਰਾਕਾਂ ਹਰੀਆਂ ਸਬਜ਼ੀਆਂ ਨੇ, ਉਹ ਜਿਹੜੇ ਆਪਾਂ ਖਾਸ ਤੌਰ ਤੇ ਗਾਵਾਂ ਨੂੰ ਜਿਹੜੀਆਂ ਦਿੰਦੇ ਆ, ਉਸ ਕਾਰਨ ਉਹ ਜਿਹੜਾ ਦੁੱਧ ਦੇ ਵਿੱਚ ਵੀ ਬੈਕਟੀਰੀਆ ਵੱਧਦਾ, ਜਿਸ ਕਾਰਨ ਉਹ ਦੁੱਧ ਜਿਹੜਾ ਸਾਡੇ ਲਈ ਹਾਨੀਕਾਰਕ ਬਣ ਜਾਂਦਾ। ਇਸੇ ਕਰਕੇ ਡਾਕਟਰ ਵੀ ਇਹੀ ਕਹਿੰਦੇ ਨੇ ਕਿ ਇਹਨਾਂ ਮਹੀਨਿਆਂ ਦੇ ਵਿੱਚ ਸਾਗ ਹੈ, ਕੜੀ ਹੈ, ਜਿਹੜੀ ਦੁੱਧ ਦਾ ਸੇਵਨ ਨਹੀਂ ਕਰਨਾ ਚਾਹੀਦਾ। ਭਾਰੀ ਸਬਜ਼ੀਆਂ ਨੇ, ਜਿਹੜੀ ਹਰੀ ਸਬਜ਼ੀਆਂ ਨੇ, ਉਹਦਾ ਵੀ ਸੇਵਨ ਘੱਟ ਕਰੋ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਬੈਕਟੀਰੀਆ ਵੱਧਦਾ, ਕੀੜਾ ਵੱਧਦਾ। ਸੋ ਉਹ ਜਿਹੜਾ ਦੁੱਧ ਹੈ ਜਦੋਂ ਗਊਆਂ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਅਭਿਸ਼ੇਕ ਕਰ ਦਿੱਤਾ ਜਾਂਦਾ, ਕਿਉਂਕਿ ਸ਼ਿਵਜੀ ਮਹਾਰਾਜ ਨੇ ਤੇ ਜਿਹੜਾ ਵਿਸ਼ ਸੀਗਾ ਉਹ ਧਾਰਨ ਕਰ ਲਿਆ ਸੀਗਾ। ਸੋ ਦੁੱਧ ਤੇ ਉਹਨਾਂ ਲਈ ਬੜੀ ਮਾਮੂਲੀ ਜਿਹੀ ਚੀਜ਼ ਹੈ। ਤੇ ਦੂਸਰੀ ਤੌਰ ਤੇ ਵੀ ਜਿਹੜੀ ਤਸੀਰ ਠੰਡੀ ਹੁੰਦੀ ਹੈ, ਜਦੋਂ ਆਪਾਂ ਸ਼ਿਵ ਜੀ ਨੂੰ ਅਰਪਣ ਕਰਦੇ ਹਾਂ, ਹਲਾਹਲ ਵਿਸ਼ ਉਹਨਾਂ ਨੇ ਗ੍ਰਹਿਣ ਕੀਤਾ ਸੀਗਾ ਤੇ ਉਹ ਪ੍ਰਸੰਨ ਵੀ ਹੁੰਦੇ ਨੇ। ਸੋ ਬਹੁਤ ਸਾਰੀਆਂ ਮਾਨਤਾਵਾਂ ਨੇ, ਕਥਾਵਾਂ ਨੇ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਜਿਹੜੀ ਲਾਈਨ ਹੈ ਟੁੱਟ ਨਹੀਂ ਰਹੀ, ਸਵੇਰੇ 3:30 ਵਜੇ ਤੋਂ ਜਿਹੜੀ ਇਹ ਲਾਈਨ ਲੱਗੀ ਹੋਈ ਹੈ। ਸੋ ਸਾਰਾ ਦਿਨ ਹੀ, ਸਾਰਾ ਮਹੀਨਾ ਹੀ ਜਿਹੜੀ ਕਤਾਰਾਂ ਲੱਗੀਆਂ ਰਹਿਣਗੀਆਂ। ਸੋ ਜ਼ਰੂਰ ਕੋਸ਼ਿਸ਼ ਕਰਾਂਗੇ ਜਿਹੜੀ ਹੋਰ ਵੀ ਸੰਗਤ ਇੱਥੇ ਪਹੁੰਚੀ ਹੋਈ ਹੈ, ਮੌਜੂਦ ਹੈਗੀ ਹੈ, ਕਿ ਕੀ ਭਾਵ ਲੈ ਕੇ ਪਹੁੰਚੀ ਹੈ ਦਿਲ ਦੇ ਵਿੱਚ ਸ਼ਿਵਜੀ ਮਹਾਰਾਜ ਦੇ ਲਈ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਕਿਉਂਕਿ ਜਿਹੜਾ ਮਹੀਨਾ ਸ਼ਿਵ ਜੀ ਦਾ ਮਹੀਨਾ ਹੈ, ਖਾਸ ਤੌਰ ਤੇ ਵੈਸੇ ਤੇ ਹਰ ਇੱਕ ਦਿਨ, ਹਰ ਇੱਕ ਕਣ ਕਣ ਦੇ ਵਿੱਚ ਸ਼ਿਵ ਜੀ ਮਹਾਰਾਜ ਬਿਰਾਜਮਾਨ ਨੇ, ਲੇਕਿਨ ਸਾਵਨ ਦਾ ਮਹੀਨਾ ਖਾਸ ਤੌਰ ਤੇ ਸ਼ਿਵ ਜੀ ਨੂੰ ਜਿਹੜਾ ਅਰਪਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਜਿਹੜਾ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸ਼ਿਵ ਜੀ ਦਾ ਨਾਮ ਲਿਆ ਜਾਂਦਾ ਹੈ। ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਮਰਪਿਤ ਜਿਹੜਾ ਮਹੀਨਾ ਹੈ ਸਾਵਨ ਦਾ ਸ਼ਿਵ ਜੀ ਨੂੰ, ਤਾਂ ਉਹਦੀਆਂ ਤਸਵੀਰਾਂ ਨੇ। ਬਿਲਕੁਲ ਦੂਰ ਦੂਰ ਤੱਕ ਸੰਗਤ ਹੀ ਸੰਗਤ ਨਜ਼ਰ ਆਏਗੀ ਤੁਹਾਨੂੰ ਸਵੇਰੇ 3:30 ਵਜੇ ਤੋਂ। ਸੋ ਬਿਲਕੁਲ ਜਿਹੜੀ ਹੋਰ ਸੰਗਤ ਇੱਥੇ ਮੌਜੂਦ ਹੈਗੀ ਹੈ, ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ ਕਿ ਕੀ ਦਿਲ ਦੇ ਭਾਵ ਲੈ ਕੇ ਪਹੁੰਚੇ ਨੇ ਅੱਜ ਪ੍ਰਭੂ ਦੇ ਚਰਨਾਂ 'ਚ। ਅੱਜ ਭਾਜੀ ਅਭਿਸ਼ੇਕ ਕਰਨ ਪਹੁੰਚੇ ਹੋ, ਸ਼ਿਵ ਜੀ ਦਾ ਮਹੀਨਾ ਸਾਵਨ ਦਾ, ਕੀ ਦਿਲ ਦੇ ਭਾਵ ਨੇ? ਕਿਉਂਕਿ ਵੈਸੇ ਤੇ ਕਣ ਕਣ ਦੇ ਵਿੱਚ ਸ਼ਿਵ ਜੀ ਮਹਾਰਾਜ ਮੌਜੂਦ ਨੇ, ਜਿੰਨਾ ਤੇ ਆਉਣਾ ਥੋੜਾ, ਲੇਕਿਨ ਸਾਵਨ 'ਚ ਲੋਕ ਜ਼ਿਆਦਾ ਤੇ ਹੁੰਦੇ ਨੇ।
ਹਾਂਜੀ ਸਰ, ਅੱਜ ਪਹਿਲਾ ਦਿਨ ਹੈ ਸਾਵਣ ਦਾ ਤੇ ਖੁਸ਼ੀਆਂ ਭਰੀਆਂ ਦਿਨ ਹੈਗਾ ਅੱਜ। ਤੇ ਅੱਜ ਸਾਰੇ ਲੋਕ ਆਉਂਦੇ ਨੇ ਇੱਥੇ, ਆਪਣਾ ਮਨੋਕਾਮਨਾ ਲੈ ਕੇ ਆਉਂਦੇ ਨੇ ਤੇ ਆਪਣੇ ਦਿਲ ਦੀਆਂ ਭਾਵਨਾ ਲੈ ਕੇ ਆਉਂਦੇ ਨੇ ਕਿ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ ਬਾਬਾ ਜੀ, ਤੇ ਜੋ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਸਾਵਣ ਦਾ ਪਹਿਲਾ ਦਿਨ ਹੈ।
ਵੈਸੇ ਦਿਲ ਦੇ ਭਾਵ ਨਹੀਂ ਬਦਲ ਜਾਂਦੇ, ਫੀਲਿੰਗ ਬਦਲ ਜਾਂਦੀ ਹੈ ਇਸ ਮਹੀਨੇ ਦੇ ਵਿੱਚ, ਉਹ ਹਨਾ ਭਗਵਾਨ ਦੇ ਪ੍ਰਤੀ ਉਹ ਜਿਹੜਾ ਪਿਆਰ ਹੁੰਦਾ ਹੈ, ਉਹ ਪੋਜ਼ਿਟਿਵਿਟੀ ਵੱਧ ਨਜ਼ਰ ਆਉਂਦੀ ਹੈ।
ਬਹੁਤ ਵਧੀਆ ਲੱਗਦਾ ਜੀ, ਮਨ ਨੂੰ ਖੁਸ਼ੀ ਲੱਗਦੀ ਹੈ ਕਿ ਆਪਣਾ ਬਾਬਾ ਜੀ ਦਰ ਤੇ ਆਏ ਆ ਤੇ ਬਾਬਾ ਜੀ ਸਾਡੀ ਮਨੋਕਾਮਨਾ ਪੂਰੀਆਂ ਕਰਦੇ ਨੇ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਉਧਰ ਦੇਖ ਸਕਦੇ ਹੋ ਤੁਸੀਂ ਜਿਹੜੇ ਭਗਤ ਪਹੁੰਚੇ ਨੇ ਸ਼ਿਵ ਜੀ ਮਹਾਰਾਜ ਦੇ ਮੰਦਿਰ, ਸੋ ਆਪਣੀਆਂ ਯਾਦਾਂ ਵੀ ਕੈਮਰੇ ਵਿੱਚ ਜਿਹੜੀਆਂ ਕੈਦ ਕਰ ਰਹੇ ਨੇ। ਸ਼ਿਵ ਜੀ ਦਾ ਮਹੀਨਾ, ਸ਼ਿਵ ਜੀ ਕੋ ਸਮਰਪਿਤ ਮਹੀਨਾ, आज संगत इतनी बड़ी गिनती में पहुंची है, क्या दिल के भाव?
पहला सोमवार है सावन का, शिव जी का बहुत
भी ज़्यादा भीड़ होती है, इससे भी ज़्यादा भीड़ होती है।
और सुबह कहते 3:30 बजे से संगत आनी शुरू हो गई थी।
हाँ, 3 बजे से संगत आ जाती है।
कुछ अलग अनुभव होता है इस महीने में शिव जी के मंदिर आके, क्या भाव है दिल के?
बहुत भाव है, जो भी मन्नत मांगे पूरा होता है।
अच्छा, वैसे कितने समय से आ रहे हो यहाँ पे?
हाँ, हम तो 30 साल से आ रहे हैं।
अच्छा, क्या बात। तो अब तो मंदिर में काफी नए सुधार हो चुके हैं, संगत भी बढ़ती जा रही है। सावन का महीना तो खास तौर पे शिव जी को समर्पित है, तो भाव है जो संगत के, क्या महसूस किया दिल में जो ये संगत देखी अभिषेक करके, मन में क्या अनुभूति हुई है?
मन में बहुत शांति मिलती है, जो भी कोई हलचल दिक्कत हो मन में शांत हो जाता है।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤਸਵੀਰਾਂ ਨੇ, ਸੰਗਤਾਂ ਨਾਲ ਗੱਲਬਾਤ ਕੀਤੀ ਹੈ।
हाँ जी।
ਸੋ ਸਾਵਨ ਦੇ ਮਹੀਨੇ ਦੀ ਸ਼ੁਰੂਆਤ ਜਿਹੜੀ ਹੈ ਉਹ ਵੈਸੇ ਤਾਂ ਮਹੀਨਾ ਹਜੇ ਚੜ੍ਹਨਾ ਹੈ, ਲੇਕਿਨ ਪੂਰਨਮਾਸ਼ੀ ਤੋਂ ਹੀ ਗਿਣ ਲਿੱਤੀ ਗਈ ਹੈ ਇਸ ਵਾਰੀ। ਸੋ ਜਿਹੜਾ ਮੇਲਾ ਲੱਗਣਾ ਸ਼ੁਰੂ ਹੋ ਚੁੱਕਿਆ ਸੰਗਤਾਂ ਦਾ, ਤੁਸੀਂ ਵੀ ਜ਼ਰੂਰ ਪਹੁੰਚੋ ਸ਼ਿਵਜੀ ਮਹਾਰਾਜ ਦੇ ਚਰਨਾਂ ਦੇ ਵਿੱਚ, ਆਪਣੀ ਮਨੋਕਾਮਨਾ ਰੱਖੋ ਤੇ ਅਭਿਸ਼ੇਕ ਜ਼ਰੂਰ ਕਰੋ, ਕਿਉਂਕਿ ਸਾਡੀ ਇਹ ਮਨੋਕਾਮਨਾ ਜਿਹੜੀ ਹੁੰਦੀ ਹੈ ਉਹ ਜ਼ਰੂਰ ਸ਼ਿਵਜੀ ਮਹਾਰਾਜ ਸੁਣਦੇ ਨੇ ਤੇ ਸਾਡੀ ਜਿਹੜੀਆਂ ਪੁਰਾਣੀ ਕਥਾਵਾਂ ਨੇ ਉਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਸੋ ਸਾਇੰਟੀਫਿਕ ਰੀਜ਼ਨ ਵੀ ਦੱਸਿਆ ਹੈ ਸ਼ਿਵਜੀ ਮਹਾਰਾਜ ਨੂੰ ਜਿਹੜਾ ਅਭਿਸ਼ੇਕ ਕਿਉਂ ਕੀਤਾ ਜਾਂਦਾ ਹੈ। ਸੰਗਤ ਨਾਲ ਗੱਲਬਾਤ ਵੀ ਕੀਤੀ ਹੈ, ਦਰਸ਼ਨ ਤੁਹਾਨੂੰ ਕਰਵਾਏ ਨੇ। ਸੋ ਦੇਖਦੇ ਰਹੋ Live Bharat. ਹੋਰ ਵੀ ਤੁਹਾਨੂੰ ਜਿਹੜੇ ਸਾਵਨ ਦੇ ਵਿੱਚ ਮੇਲੇ ਲੱਗਣਗੇ, ਦਿਨ ਤਿਉਹਾਰ ਆਉਣਗੇ, ਉਹਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।